ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਘਰ ਹੈ ਜੀ, ਲੰਗਰ ਚੱਲ ਰਿਹਾ ਵਾ। ਇੱਥੇ ਚਾਹ ਵਾ, ਆਪਾਂ ਲੰਗਰ ਵੀ ਖਾ ਲਿਆ, ਚਾਹ ਵੀ ਛਕ ਲਈ ਆ ਤੇ ਲੰਗਰ ਵੀ ਛਕ ਲਿਆ। ਤੇ ਮਾਸਟਰ ਛੱਡਣ ਗਏ ਬਰਤਨ। ਤੇ ਇੱਧਰ ਸਰੋਵਰ ਬਣਿਆ, ਹੁਣ ਮੱਥਾ ਟੇਕਦੇ ਆ। ਤੇ ਨਾਲ ਹੀ ਤਾਰ ਆ, ਪਿਛਲੇ ਬੰਨੇ ਕੰਡੇ ਵਾਲੀ ਤਾਰ ਆ, ਜਿਹੜੀ ਕਿ ਗੁਰਦੁਆਰਾ ਸਾਹਿਬ ਤੋਂ ਦਿਖਦੀ ਆ। ਇੱਕ ਮਿੰਟ, ਬੂਟ ਪਾ ਕੇ ਤੇ ਫਿਰ ਗੱਲ ਕਰਦੇ ਆ ਜੀ। ਹੁਣ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਹੁਣ ਚੱਲੇ ਜੀ ਮੱਥਾ ਟੇਕਣ। ਅੰਦਰ ਜਾ ਕੇ ਅਸੀਂ ਕੋਈ ਸੋਰਸ ਵੇਖਣੇ ਆ। ਮਾਸਟਰ ਵਿਜੇ ਜੀ ਆ ਕੇ ਮੈਨੂੰ ਜੁੜ ਚੁੱਕੇ ਆ ਜੀ ਮੇਰੇ ਨਾਲ ਪਿੰਡ ਨੌਸ਼ਹਿਰਾ ਡਾਲੇ 'ਚ। ਅੰਦਰ ਕਿਸੇ ਨਾਲ ਗੱਲਬਾਤ ਕਰਨੇ ਆ, ਗੱਲਬਾਤ ਕਰਕੇ ਫਿਰ ਆਪਾਂ ਗੁਰਦੁਆਰਾ ਸਾਹਿਬ ਦੇ ਉੱਤੇ ਚੜ੍ਹਨੇ ਆ ਤੇ ਉੱਤੋਂ ਫਿਰ ਉਹ ਗੁਰਦੁਆਰਾ ਜਿਹੜਾ ਦਿਖਦਾ ਵਾ ਪਿੰਡ ਪਧਾਣਾ ਦਾ, ਪਾਕਿਸਤਾਨ, ਜਿਹੜਾ ਕਿ ਪੈਂਦਾ ਸਾਡੇ ਲਹਿੰਦੇ ਪੰਜਾਬ 'ਚ, ਉਹਦੇ ਫਿਰ ਉਹ ਵੀ ਵੇਖਨੇ ਆ। ਤੇ ਤੁਹਾਨੂੰ ਮੈਂ ਇਹ ਤੋਂ ਪਹਿਲਾਂ ਕੋਈ ਉਹ ਵੇਖੋ ਤੇ ਤੁਸੀਂ ਇੱਕ ਦ੍ਰਿਸ਼ ਵੇਖੋ ਨਿਸ਼ਾਨ ਸਿੰਘ ਆਸਟ੍ਰੇਲੀਆ ਉਹਨਾਂ ਦੀ ਵੀਡੀਓ ਦਾ, ਜਿੱਥੇ ਉਹ ਪਾਕਿਸਤਾਨ ਵਾਲੇ ਪਾਸੇ ਜਦੋਂ ਗਏ ਸੀ ਨਾ, ਉੱਥੇ ਆ ਪਿੰਡ ਪਧਾਣਾ, ਪਿੰਡ ਪਧਾਣਾ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਆ ਤੇ ਉੱਥੇ ਮਹਾਰਾਜ ਸਰੂਪ ਤੇ ਪ੍ਰਕਾਸ਼ ਨਹੀਂ ਆ, ਪਰ ਉਹ ਬਿਲਡਿੰਗ ਅਜੇ ਵੀ ਸਾਂਭੀ ਆ। ਕੁਝ ਕਬਜ਼ੇ ਹੋ ਚੁੱਕੇ ਆ ਸਾਈਡਾਂ ਤੇ ਵੈਸੇ, ਪਰ ਜਦੋਂ ਉਹ ਉੱਥੇ ਪਿੰਡ ਪਧਾਣੇ ਉੱਤੇ ਗੁਰਦੁਆਰਾ ਸਾਹਿਬ ਦੇ ਉੱਤੇ ਚੜ੍ਹ ਕੇ ਉਹਨਾਂ ਨੇ ਇੱਧਰਲੇ ਬੰਨੇ ਤੱਕਿਆ ਸੀ ਦੂਰ ਤੇ ਜ਼ੂਮ ਕਰਕੇ ਉਹਨਾਂ ਨੇ ਪਿੰਡ ਨੌਸ਼ਹਿਰਾ ਡਾਲਾ, ਆਹ ਉਹ ਥਾਂ ਵਾ, ਆਹ ਉਹ ਗੁਰਦੁਆਰਾ ਸਾਹਿਬ ਆ ਜਿਹੜਾ ਉੱਥੋਂ ਦਿਖਦਾ ਵਾ ਪਿੰਡ ਪਧਾਣਾ ਤੋਂ, ਪਾਕਿਸਤਾਨ ਤੋਂ। ਹੁਣ ਤੁਸੀਂ ਉਹ ਸੀਨ ਵੇਖੋ, ਉੱਥੋਂ ਆਹ ਗੁਰਦੁਆਰਾ ਸਾਹਿਬ ਕਿੱਦਾਂ ਦਿਖਦਾ ਵਾ, ਤੇ ਫਿਰ ਆਪਾਂ ਤੁਹਾਨੂੰ ਇੱਥੋਂ ਵਿਖਾਉਂਦੇ ਆ ਉੱਧਰਲਾ ਗੁਰਦੁਆਰਾ ਸਾਹਿਬ। ਕਿਉਂ ਮਾਸਟਰ ਜੀ, ਇੱਦਾਂ ਹੀ ਆ ਨਾ?
ਬਿਲਕੁਲ ਜੀ, ਬਿਲਕੁਲ।
ਤੇ ਇਹ ਮਜ਼ਾ ਆਉਂਦਾ ਵਾ, ਫੀਲਿੰਗ ਵਧੀਆ ਆਉਂਦੀ ਆ, ਗੱਲ ਕਰਨੇ ਆ ਕਿਸੇ ਗ੍ਰੰਥੀ ਸਿੰਘ ਨਾਲ ਜਾਂ ਕਿਸੇ ਜਥੇਦਾਰ ਨਾਲ, ਤੇ ਉੱਤੇ ਚੜ੍ਹਦੇ ਆ ਗੁਰਦੁਆਰਾ ਸਾਹਿਬ ਦੇ ਤੇ ਦਰਸ਼ਨ ਕਰਦੇ ਜੀ।
ਜ਼ਿਲ੍ਹਾ ਲਾਹੌਰ ਤੇ ਇਹ ਸੰਮਤ ਲਿਖੀ ਹੋਈ ਹੈ 1997।
ਸੰਮਤ 1997, 1940, ਹਾਂਜੀ।
ਤੇ ਇਹ ਜਿਹੜੇ ਬਾਕੀ ਨਾਮ ਲਿਖੇ ਨੇ ਜਿਨ੍ਹਾਂ ਨੇ ਇੱਥੇ ਗੁਰਦੁਆਰਾ ਸਾਹਿਬ ਦੀ ਸੇਵਾਵਾਂ ਕਰਾਈਆਂ, ਜਿਵੇਂ ਸਰਦਾਰਨੀ ਲਛਮਣ ਕੌਰ, ਸੁਪਤਨੀ ਸਰਦਾਰ ਬਿਸ਼ਨ ਸਿੰਘ, ਪੜਾਣਾ ਲਾਹੌਰ, ਇਹ ਸਾਰੇ ਹਾਂਜੀ, ਇਹ ਦੇਖੋ, ਇੱਥੇ ਵੀ ਪੜਾਣਾ ਲਿਖਿਆ ਹੋਇਆ ਹੈ।
ਲੰਮੀ ਲਿਸਟ ਚੱਲਦੀ ਹੈ ਜੀ। ਜਿਨ੍ਹਾਂ ਨੇ 101 ਰੁਪਈਆ, 100 ਰੁਪਏ, 75 ਰੁਪਏ ਦਿੱਤੇ ਹੋਏ ਆ, ਗੁਰਦੁਆਰਾ ਸਾਹਿਬ ਦੀ ਬੋਰਡ ਲੱਗੀ।
ਲਿਖੀ ਹੋਈ ਹੈ।
ਹਾਂਜੀ, ਜਿਨ੍ਹਾਂ ਸੇਵਾ ਕੀਤੀ। ਸੋ ਇਹ ਮੁੱਖ ਦਰਵਾਜ਼ਾ ਹੈ ਜੀ ਗੁਰਦੁਆਰਾ ਸਾਹਿਬ ਜੀ ਦਾ। ਦਰਵਾਜ਼ਾ ਉਹੀ ਹੈ ਜੀ ਅਸਲੀ ਇਹ? ਇਹ ਬਾਅਦ ਚ ਲਾਇਆ ਹੋਇਆ ਵਾ ਤੇ ਇਹਨੂੰ ਹੁਣ ਆਹ ਵੇਖੋ ਕੁੰਡੀ ਲੱਗੀ ਹੋਈ ਹੈ। ਤੇ ਇਹ 47 ਚ ਵੀ ਨੁਕਸਾਨ ਹੋਇਆ ਇਹ ਗੁਰਦੁਆਰਾ ਸਾਹਿਬ ਜੀ ਦਾ, 65 ਚ ਵੀ ਦੱਸਦੇ ਹਨ। ਤੇ ਆਹ ਇੱਧਰ ਵੀ ਵੇਖੋ ਬੋਰਡ ਕਿੰਨੇ ਲੱਗੇ। ਹੁਣ ਆਹ ਕੰਧ ਆ ਗਈ ਹੈ ਇੱਧਰ, ਹੁਣ ਦੂਜੀ ਰਿਹਾਇਸ਼ ਹੋ ਗਈ, ਪਰ ਅਸਲ ਚ ਗੁਰਦੁਆਰਾ ਸਾਹਿਬ ਉੱਧਰ ਤੱਕ ਜਾ ਰਿਹਾ ਹੈ। ਉਹ ਵੇਖੋ ਉੱਪਰ ਖਿੜਕੀਆਂ ਤੇ ਇਹਨਾਂ ਸਾਹਮਣੇ ਹਨ।
ਇਹ ਦੇਖੋ, ਪੁਰਾਣੀ ਇਹਦੇ ਚ ਨਾਨਕਸ਼ਾਹੀ ਇੱਟ ਵੀ ਹੈ ਔਰ ਚੌੜੀ ਇੱਟ ਵੀ ਹੈ। ਇਹਦਾ ਮਤਲਬ ਹੈ ਕਿ ਇਹ ਪੁਰਾਣੀ ਇੱਟ ਦਾ ਬਣਿਆ ਹੋਏਗਾ ਪਾਰਟੀਸ਼ਨ ਤੋਂ ਪਹਿਲੇ, ਪਰ ਉਦੋਂ ਇਸ ਨੂੰ ਦੁਬਾਰਾ ਵੀ ਬਣਾਇਆ ਗਿਆ ਹੋਏਗਾ ਤੇ ਉੱਤੇ ਵੱਡੀ ਇੱਟ ਲੱਗੀ। ਤੁਸੀਂ ਦੇਖੋ, ਪਹਿਲੀ ਦਫਾ ਆਪਾਂ ਐਸਾ ਕੋਈ ਸਥਾਨ ਦੇਖ ਰਹੇ ਹਾਂ ਜਿੱਥੇ ਛੋਟੀ ਤੇ ਵੱਡੀ ਇਕੱਠੇ ਲੱਗੀਆਂ ਹੋਈਆਂ ਨੇ।
ਇਕੱਠੀਆਂ ਲੱਗੀਆਂ ਹੋਈਆਂ।
ਹਾਂਜੀ।
ਪਹਿਲੀ ਵਾਰੀ ਪਢਾਣਾ ਪਿੰਡ ਕਿੱਦਾਂ ਸੁਣਿਆ ਸੀ, ਤੁਹਾਨੂੰ ਇਹ ਦੱਸਣਾ ਚਾਹੁੰਦਾ। ਵਿਸਮਾਦ ਵੱਲੋਂ ਭਾਈ ਤਾਰੂ ਸਿੰਘ ਜੀ ਦੀ ਮੂਵੀ ਬਣੀ ਸੀ ਉਹਦੇ ਵਿੱਚ ਜਦੋਂ ਭਾਈ ਤਾਰੂ ਸਿੰਘ ਜੀ ਨੂੰ ਕੈਦ ਕਰਕੇ ਪੂਹਲੇ ਪਿੰਡ ਤੋਂ ਲਾਹੌਰ ਲਿਜਾਇਆ ਜਾ ਰਿਹਾ ਸੀ ਨਾ, ਰਾਤ ਪਧਾਣੇ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਰੱਖਿਆ ਗਿਆ ਸੀ। ਅੱਛਾ। ਇੱਥੇ ਜਦੋਂ ਉਹਨਾਂ ਨੂੰ ਇੱਥੇ ਰੱਖਿਆ ਗਿਆ ਤਾਂ ਸਿੰਘਾਂ ਨੇ ਉਹਨਾਂ ਨੂੰ ਪ੍ਰਸ਼ਾਦਾ ਵੀ ਛਕਾਇਆ ਸੀ ਤੇ ਅਪਰੋਚ ਕੀਤਾ ਸੀ ਸਿੰਘਾਂ ਦੇ ਜਥੇ ਨੇ ਕਿ ਜੇ ਭਾਈ ਸਾਹਿਬ ਹੁਕਮ ਕਰੋ, ਅਸੀਂ ਹਮਲਾ ਕਰਕੇ ਤੇ ਤੁਹਾਨੂੰ ਮੋਮਨ ਖਾਨ ਕੋਲੋਂ ਛੁਡਾ ਦਿੰਨੇ ਹਾਂ। ਉਸ ਵੇਲੇ ਭਾਈ ਤਾਰੂ ਸਿੰਘ ਜੀ ਨੇ ਕਿਹਾ ਸੀ, ਨਹੀਂ, ਸਾਨੂੰ ਤੁਸੀਂ ਛਡਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਸਾਡੀ ਸ਼ਹੀਦੀ ਜ਼ਰੂਰੀ ਹੈ, ਸਾਡੀ ਸ਼ਹਾਦਤ ਦੇ ਨਾਲ ਕੌਮ ਦੇ ਵਿੱਚ ਰੰਗ ਆਏਗਾ। ਇਹ ਜਿਹੜਾ ਗੁੰਬਦ ਤੁਸੀਂ ਉੱਪਰ ਦੇਖ ਰਹੇ ਆ ਨਾ, ਅਸਲ 'ਚ ਇਹ ਚੜ੍ਹਦੇ ਪੰਜਾਬ 'ਚੋਂ ਵੀ ਦਿਖ ਜਾਂਦਾ ਸਾਫ਼ ਦਿਨ ਦੇ ਵਿੱਚ। ਬਹੁਤ ਵਾਰ ਸੋਚਿਆ ਕਿਤੇ ਜਾਵਾਂਗਾ ਤੇ ਦੂਰੋਂ ਹੀ ਨਮਸਕਾਰ ਕਰਕੇ ਛੇਵੇਂ ਪਾਤਸ਼ਾਹ ਨੂੰ ਆਵਾਂਗਾ, ਕਦੀ ਉਹ ਸਮਾਂ ਨਹੀਂ ਬਣ ਸਕਿਆ। ਪਰ ਗੁਰੂ ਸਾਹਿਬ ਕਿਰਪਾਲੂ ਦਿਆਲੂ ਹਨ, ਅੱਜ ਉਹਨਾਂ ਨੇ ਉਹ ਸਮਾਂ ਬਣਾ ਦਿੱਤਾ ਕਿ ਇੱਥੇ ਹੀ ਲੈ ਆਏ। ਹੁਣ ਗੁਰਦੁਆਰਾ ਸਾਹਿਬ ਮਹਾਰਾਜ ਦਾ ਭਾਵੇਂ ਇੱਥੇ ਪ੍ਰਕਾਸ਼ ਨਹੀਂ ਹੈ।
ਚਾਰੋਂ ਚੁਫੇਰੇ ਤਿੰਨ ਤਿੰਨ ਦਰਵਾਜ਼ੇ ਨੇਂ ਤੇ 12 ਦਰਵਾਜ਼ੇ ਨੇਂ ਟੋਟਲ ਗੁਰਦੁਆਰਾ ਸਾਹਿਬ ਦੇ।
12 ਦਰਵਾਜ਼ੇ ਹੈ ਗੁਰਦੁਆਰਾ ਸਾਹਿਬ ਜੀ।
ਆਪਾਂ ਅੰਦਰ ਜਾਣਾ।
ਭੈਣ ਜੀ ਪਹਿਲਾਂ ਜੋ ਆਏ ਇੱਥੇ। ਸੋ ਇਹ ਦਰਵਾਜ਼ਾ ਜਿਹੜਾ ਸਾਈਡ ਵਾਲਾ, ਇੱਥੋਂ ਹੁਣ ਨਿਕਲ ਕੇ ਆਪਾਂ ਅੰਦਰ ਚੱਲਦੇ ਆਂ। ਪਹਿਲਾਂ ਤੁਸੀਂ ਇਹੀ ਦੇਖ ਲਓ, ਪੱਥਰ ਅਜੇ ਵੀ ਲੱਗਾ ਹੋਇਆ ਹੈ, ਕਾਲੇ ਰੰਗ ਦਾ ਤੇ ਚਿੱਟੇ ਰੰਗ ਦਾ। ਇਹ ਪੱਥਰ ਹਮੇਸ਼ਾ ਗੁਰਦੁਆਰਾ ਸਾਹਿਬਾਨਾਂ 'ਚ ਪਹਿਲਾਂ ਤੋਂ ਲੱਗੇ ਹਨ। ਅੰਦਰ ਵੜਦਿਆਂ ਹੀ ਹੁਣ ਤਾਂ ਵੇਖੋ ਸਮਾਨ ਪਿਆ ਹੋਇਆ ਉਹਨਾਂ ਦਾ, ਛੋਟੀ ਇੱਟ ਹੈ ਤੇ ਛੱਤ ਜਿਹੜੀ ਹੈ ਓਦਾਂ ਦੀ ਓਦਾਂ ਹੀ ਹੈ। ਇਹਨੂੰ ਮੈਨੂੰ ਲੱਗਦਾ ਰੰਗ ਜਿਹੜਾ ਅਖੀਰਲੀ ਵਾਰੀ ਹੋਇਆ ਹੋਣਾ ਉੱਪਰ ਛੱਤ ਨੂੰ, ਉਹ ਗੁਰਦੁਆਰਾ ਸਾਹਿਬ ਵੱਲੋਂ ਹੀ ਕਰਾਇਆ ਗਿਆ ਹੋਏਗਾ। ਆਹ ਕੰਧਾਂ ਦੇ ਉੱਤੇ ਇਹਨਾਂ ਨੇ ਜਿਹੜੇ ਪੁਰਾਣੇ ਖਿੜਕੀਆਂ ਤੇ ਅਸਲੀ ਆਹ ਹੈ ਜੀ, ਜਿੱਥੇ ਕੁੰਡਾ ਲੱਗਾ ਹੋਇਆ, ਜਿੱਥੇ ਕਦੀ ਝੂਮਰ ਲਟਕਦਾ ਹੋਏਗਾ ਸਜਾਵਟ ਵਾਸਤੇ। ਕਿੰਨੇ ਫੁੱਲ ਬੂਟੀਆਂ ਬਣਾਈਆਂ ਗਈਆਂ ਲੱਗਦਾ।
ਇਹ ਪੌੜੀਆਂ ਇਹਨਾਂ ਨੇ ਆਪ ਬਣਾਈਆਂ ਨੇਂ, ਇੱਧਰ ਆ ਕੇ ਤੁਸੀਂ ਦਿਖਾ ਸਕਦੇ ਹੋ। ਇਹ ਮੈਂ ਪੌੜੀਆਂ ਤੋਂ ਥੱਲੇ ਨੂੰ ਉਤਰ ਰਹੀ ਹਾਂ ਔਰ ਇਹ ਤੁਸੀਂ ਦੇਖੋ ਕਿ ਇਹ ਗੁਰਦੁਆਰਾ ਸਾਹਿਬ ਦੀ ਪਿਛਲੀ ਸਾਈਡ ਹੈ।
ਇਹ ਹਾਂਜੀ, ਇਹ ਸਾਈਡ ਤੇ ਆ ਗਏ ਆਪਾਂ। ਇਹ ਵੀ ਖਿੜਕੀਆਂ ਜਿਵੇਂ ਬੰਦ ਹੋਈਆਂ।
ਜੋ ਇਸ ਘਰ ਦੇ
ਵੇਖੋ ਕਿੰਨਾ ਵਸਦਾ ਹੋਏਗਾ ਕਿਸੇ ਟਾਈਮ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੋਏਗਾ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨ ਇੱਥੇ ਪਏ ਤੇ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੇ ਖੋਪਰ ਉਤਾਰ ਲਿਆ ਪਰ ਕੇਸ ਨਹੀਂ ਕਟਾਏ ਆਪਣੇ, ਉਹਨਾਂ ਦੇ ਵੀ ਇੱਥੇ ਚਰਨ ਪਏ ਹਨ ਲਾਹੌਰ ਜਾਂਦਿਆਂ ਸ਼ਹੀਦ ਹੋਣ ਤੋਂ ਪਹਿਲਾਂ।
ਤੇ ਇਸ ਵੇਲੇ ਜਿੱਥੇ ਮੈਂ ਖੜ੍ਹੀ ਹਾਂ, ਇਹ ਗੁਰਦੁਆਰਾ ਸਾਹਿਬ ਕਿਉਂਕਿ ਦੋ ਘਰਾਂ 'ਚ ਡਿਵਾਈਡ ਹੋ ਗਿਆ ਤੇ ਇਹ ਘਰ ਦਾ ਦੂਜਾ ਹਿੱਸਾ ਹੈ, ਪਿਛਲਾ ਪਾਸਾ ਹੈ। ਇੱਧਰ ਨੂੰ ਮੈਂ ਪੌੜੀਆਂ ਤੇ ਹੀ ਖੜ੍ਹੀ ਹਾਂ ਜੋ ਇਸ ਘਰ ਦੇ ਲੋਕਾਂ ਨੇ ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਲਾਈ ਹੋਈ ਹੈ। ਇਹ ਪਿਛਲਾ ਪਾਸਾ ਹੈ ਗੁਰਦੁਆਰਾ ਸਾਹਿਬ ਦਾ।
ਇਹ ਪੌੜੀਆਂ ਬਾਅਦ ਚ ਬਣਾਈਆਂ ਗਈਆਂ ਲੱਗਦਾ।
ਇਹ ਪੌੜੀਆਂ ਇਹਨਾਂ ਨੇ ਆਪ ਬਣਾਈਆਂ ਨੇਂ, ਇੱਧਰ ਆ ਕੇ ਤੁਸੀਂ ਦਿਖਾ ਸਕਦੇ ਹੋ। ਇਹ ਮੈਂ ਪੌੜੀਆਂ ਤੋਂ ਥੱਲੇ ਨੂੰ ਉਤਰ ਰਹੀ ਹਾਂ ਔਰ ਇਹ ਤੁਸੀਂ ਦੇਖੋ ਕਿ ਇਹ ਗੁਰਦੁਆਰਾ ਸਾਹਿਬ ਦੀ ਪਿਛਲੀ ਸਾਈਡ ਹੈ।
ਇਹ ਹਾਂਜੀ, ਇਹ ਸਾਈਡ ਤੇ ਆ ਗਏ ਆਪਾਂ। ਇਹ ਵੀ ਖਿੜਕੀਆਂ ਜਿਵੇਂ ਬੰਦ ਹੋਈਆਂ। ਬਾਕੀ ਜਿਹੜੀਆਂ ਕੰਧਾਂ ਦੀ ਅਸਲੀ ਚਮਕ ਦਮਕ ਤੇ ਮਜ਼ਬੂਤੀ, ਉਹ ਤੇ ਬਹੁਤ ਹੈ ਅੱਜ ਤੱਕ। ਦੇਖਿਆ ਜਾਵੇ ਬਿਲਡਿੰਗ ਬਹੁਤ ਵਧੀਆ ਮਜ਼ਬੂਤੀ ਦੇ ਨਾਲ ਸਾਰੀ ਖੜ੍ਹੀ ਹੈ।
ਬਿਲਕੁਲ।
ਪਿੱਛੇ ਖੁੱਲ੍ਹਾ ਇੱਕ ਗਰਾਊਂਡ ਜਿਹਾ ਹੈ, ਤੇ ਘਰ ਹਨ ਆਲੇ ਦੁਆਲੇ। ਹੁਣ ਆਪਾਂ ਇੱਕ ਹੋਰ ਮੰਜ਼ਿਲ ਜਿਹੜੀ ਉੱਪਰ ਚੜ੍ਹ ਕੇ ਜਾਂਦੇ ਆਂ, ਜਿੱਥੇ ਗੁੰਬਦ ਹਨ। ਸੋ ਫੇਰ ਪੌੜੀਆਂ ਆ ਗਈਆਂ। ਸਾਰੀਆਂ ਪੌੜੀਆਂ ਚੜ੍ਹ ਕੇ ਆਪਾਂ ਹੁਣ ਉੱਪਰ ਪਹੁੰਚ ਗਏ ਜੀ ਛੱਤ ਤੇ। ਤੇ ਛੱਤ ਤੇ ਤੇ ਆਹਾ ਹਾ, ਕਿਆ ਨਜ਼ਾਰਾ ਐ, ਵਾਹ ਜੀ ਵਾਹ। ਇੱਟਾਂ ਲੱਗੀਆਂ ਹੋਈਆਂ ਛੱਤ ਤੇ, ਵਲਗਣ ਹੋਈ ਐ। ਇੱਥੋਂ ਸਾਰਾ ਪਿੰਡ ਦਿਖਾਈ ਦੇ ਰਿਹਾ।
ਤੇ اوہ ਚੜ੍ਹਦੇ ਪੰਜਾਬ ਦਾ ਗੁਰਦੁਆਰਾ اے جیہڑا ਸਾਹਮਣੇ ਪਿੰਡ اے۔
ਹਾਂ,
اوہ ਚਿੱਟੀ جیہڑی ਬਿਲਡਿੰਗ تہانوں ਨਜ਼ਰ ਆ رہی اے نا، اوہ گردوارہ صاحب دی بلڈنگ اے۔
دوجا، ਹਾਂ۔ ਕੈਮਰੇ 'ਚ ਤੇ ਸ਼ਾਇਦ ਦਿਖਾਈ ਨਹੀਂ ਦੇਗੀ ਬਿਲਡਿੰਗ, ਪਰ ਉਹ ਜਿਹੜਾ ਪਿੰਡ ਆ ਉਹ ਬਾਰਡਰੋਂ ਪਾਰ ਹੈ ਜੀ। ਆਲੇ ਦੁਆਲੇ ਇਹ Padana ਪਿੰਡ ਹੈ ਜੀ, ਬਾਰਡਰ ਦੇ ਬਿਲਕੁਲ ਕੋਲ ਹੈ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨ ਇੱਥੇ ਪਵਿੱਤਰ ਪਏ ਹਨ। ਇੱਕ ਹਵੇਲੀ ਬਹੁਤ ਵੱਡੀ ਹੈ ਇੱਥੇ, ਉਹ ਵੀ ਵੇਖਣ ਜਾਂਦੇ ਇਸ ਤੋਂ ਬਾਅਦ ਚ ਆਪਾਂ। ਹੁਣ ਤੁਹਾਨੂੰ ਗੁੰਬਦ ਦੇ ਦਰਸ਼ਨ ਕਰਾਉਂਦੇ। ਗੁੰਬਦ ਵੀ ਵੇਖੋ ਥੰਮ੍ਹ ਕੱਢ ਕੇ, ਤੇ ਉੱਪਰ ਆਹ ਛੋਟੀਆਂ ਗੁੰਮਟੀਆਂ ਆ ਗਈਆਂ। ਛੋਟੀਆਂ ਗੁੰਮਟੀਆਂ ਵੀ ਆਪਣੀ ਅਜੇ ਤੱਕ ਵਿਚਾਰੀਆਂ ਖੜ੍ਹੀਆਂ ਹਨ। ਤੇ
ਇੱਕ ਖੂਹ ਆ, ਖੂਹ ਆ ਮਾਸਟਰ ਜੀ। ਇਹ ਖੂਹ ਜਾਪਦਾ ਮੈਨੂੰ। ਪਤਾ ਨਹੀਂ ਹੁਣ ਜੋੜੇ ਪਾ ਕੇ ਕੋਈ ਗੱਲ ਨਹੀਂ, ਵੇਖ ਲਈਏ। ਪਰ ਪੁਰਾਤਨ ਈ ਖੂਹ ਆ ਜੀ, ਇੱਟ ਪੁਰਾਣੀ ਲੱਗੀ ਆ। ਤੇ ਉਦਾਂ ਥੱਲੇ ਹੁਣ ਸੁੱਕ ਪੁੱਕਾ ਈ ਕੰਮ ਆ, ਇੱਟ ਪੁਰਾਣੀ ਆ, ਉੱਤੇ ਆ ਦੂਜੀ ਲੱਗੀ, ਥੱਲੇ ਪੁਰਾਣੀ ਲੱਗੀ ਆ। ਚਲੋ ਹੁਣ ਦਰਸ਼ਨ ਕਰ ਲਈਏ ਗੁਰਦੁਆਰਾ ਸਾਹਿਬ ਦੇ। ਆਹ ਲੰਗਰ ਹਾਲ ਆ, ਦੁਨੀਆ ਆ ਰਹੀ ਆ, ਐਤਵਾਰ ਆ, ਹੋ ਸਕਦਾ ਤਾਂ ਕਰਕੇ ਆਉਂਦੀ ਹੋਈ। ਇਹ ਗੁਰਦੁਆਰਾ ਸਾਹਿਬ ਜੀ ਹੈਗਾ ਵਾ ਤਪ ਸਥਾਨ ਧੰਨ ਧੰਨ ਭਗਤ ਜਲਨ ਦਾਸ ਜੀ, ਮਾਈ ਰਾਮ ਕੀ ਸੀ। ਤੇ ਗ੍ਰੰਥੀ ਸਿੰਘ ਨਾਲ ਮੇਰੀ ਗੱਲ ਹੋਈ ਆ, ਅੰਦਰ ਅਰਦਾਸ ਕਰਨ ਗਏ ਆ। ਇੱਥੇ ਵਿਆਹਾਂ ਵਾਲੇ ਕੇਸ ਵੀ ਆਉਂਦੇ ਆ, ਜਿੱਦਾਂ ਸਾਡੇ ਘੁੰਮਣ ਕਲਾਂ ਵਿਆਹ ਨਹੀਂ ਹੁੰਦੇ ਐਤਵਾਰ ਦਿਨੇ, ਅਰਦਾਸ ਕਰਨ ਗਏ ਆ ਤੇ ਅਰਦਾਸ ਕਰਕੇ ਆਉਂਦੇ ਆ ਤੇ ਫਿਰ ਉੱਤੇ ਜਾਂਦੇ ਆ ਗੁਰੂ ਸਾਹਿਬ ਦੇ। ਇੱਥੋਂ ਤੁਹਾਨੂੰ ਸਾਹਮਣੇ ਵੈਸੇ ਜਿਹੜਾ ਦਿਖਦਾ ਉਦਾਂ, ਉਹ ਟੈਂਕੀ ਵੇਖੋ ਦਿਖਦੀ ਆ, Padana ਪਿੰਡ ਦੀ ਆ। ਟੈਂਕੀ ਦੇ ਉੱਤੇ ਝੰਡਾ ਲੱਗਾ ਪਾਕਿਸਤਾਨ ਦਾ। ਤੇ ਇਹ ਪੈਲੀਆਂ ਆ, ਤਾਰ, ਕੰਡੇ ਵਾਲੀ ਤਾਰ। ਹਨਾ, ਬਿਲਕੁਲ ਬਾਰਡਰ ਦੇ ਕੰਢੇ ਤੇ ਆਪਾਂ ਆ ਚੁੱਕੇ ਆਂ। ਮੇਰੇ ਨਾਲ ਆ ਸਾਡੇ ਇੱਥੇ ਗ੍ਰੰਥੀ ਸਿੰਘ, ਨਾਮ ਜਾਣਦੇ ਆ ਤੇ ਗੱਲ ਕਰਦੇ ਆ ਜੀ ਉਹਨਾਂ ਨਾਲ, ਆਪਾਂ ਜਾਣਦੇ ਆ। ਇਹ ਵੇਖੋ ਸਾਹਮਣੇ ਤਾਰ ਆ, ਆਪਾਂ ਹੋਰ ਥੋੜ੍ਹਾ ਕੋਲੋਂ ਚੱਲੇ ਆ। ਭਾਈ ਸਾਹਿਬ, ਪਹਿਲਾਂ ਆਪਣਾ ਨਾਂ ਦੱਸੋ, ਫਿਰ ਥੋੜ੍ਹੀ ਜਿਹੀ ਝਾਤ ਪਾਓ ਇਤਿਹਾਸ ਦੀ।
ਅੱਛਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਾਡਾ ਪਿੰਡ ਆ ਨੌਸ਼ਹਿਰਾ ਢਾਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ, ਪੰਜਾਬ ਦੇ ਵਿੱਚ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਨੌਸ਼ਹਿਰਾ ਢਾਲਾ ਸਥਿਤ ਆ। ਗੁਰਦੁਆਰੇ ਦੀ ਜਿਹੜੀ ਮੇਨ ਕੰਧ ਆ, ਉਸ ਤੋਂ ਜਿਹੜਾ ਬਾਰਡਰ ਲਗਭਗ 35-40 ਕਦਮ ਬਾਰਡਰ ਦੀ ਦੂਰੀ ਆ।
ਕੰਡਿਆਲੀ ਤਾਰ ਲੱਗੀ ਹੋਈ ਆ ਤੇ ਉਸ ਤੋਂ ਅਗਾਂਹ ਫਿਰ ਕੰਡਿਆਲੀ ਤਾਰ ਤੋਂ ਅਗਾਂਹ ਜਿਹੜੀ ਮੇਨ ਚਿੱਟੀਆਂ ਬੁਰਜੀਆਂ ਬਣੀਆਂ ਵਾਈਟ ਰੰਗ ਦੀਆਂ, ਉਹ ਸਰਹੱਦ ਆ ਭਾਰਤ ਤੇ ਪਾਕਿਸਤਾਨ ਦੀ। ਲਗਭਗ ਉਹ ਜਿਹੜੀਆਂ ਬੁਰਜੀਆਂ ਚਿੱਟੀਆਂ, ਉਹਨਾਂ ਦੀ ਦੂਰੀ ਇੱਥੋਂ ਕੁਝ 100 ਕੁ ਮੀਟਰ ਦੇ ਕਰੀਬ ਹੋਵੇਗੀ। ਪਿੰਡ ਨੌਸ਼ਹਿਰੇ ਢਾਲੇ ਦੇ ਵਿੱਚ ਧੰਨ ਧੰਨ ਭਗਤ ਜੱਲਣ ਦਾਸ ਜੀ ਦਾ ਅਸਥਾਨ ਬਣਿਆ ਹੋਇਆ ਹੈ। ਭਗਤ ਜੱਲਣ ਦਾਸ ਜੀ ਸਦਾ ਹੀ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਰਹਿੰਦੇ, ਅਕਾਲ ਪੁਰਖ ਰਾਮ ਦਾ ਨਾਮ ਜਪਦੇ ਕਿ ਜਿਸ ਤਰ੍ਹਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, 10 ਪਾਤਸ਼ਾਹੀ ਨੇ ਸਾਨੂੰ ਹੁਕਮ ਕੀਤਾ, ਬਚਨ ਕੀਤਾ ਕਿ ਸਿੱਖ ਨੇ ਸਿਰਫ ਤੇ ਸਿਰਫ ਅਕਾਲ ਪੁਰਖ ਉਸ ਰੱਬ ਜੀ ਦਾ, ਪਰਮਾਤਮਾ ਦਾ ਸਿਮਰਨ ਕਰਨਾ ਵਾ। ਇਸੇ ਤਰ੍ਹਾਂ ਹੀ ਭਗਤ ਜੱਲਣ ਦਾਸ ਜੀ ਨੇ ਵੀ ਲੋਕਾਈ ਨੂੰ ਹੁਕਮ ਕੀਤਾ ਕਿ ਉਸ ਅਕਾਲ ਪੁਰਖ ਰਾਮ ਪਰਮਾਤਮਾ ਦਾ ਸਿਮਰਨ ਕਰੋ। ਤੇ ਜਿਸ ਤਰ੍ਹਾਂ ਸਾਨੂੰ ਗੁਰੂ ਸਾਹਿਬ ਜੀ ਨੇ ਕਰਮ ਕਾਂਡ ਕਰਨ ਤੋਂ, ਪਖੰਡਵਾਦ ਕਰਨ ਤੋਂ, ਵਹਿਮ ਭਰਮ ਕਰਨ ਤੋਂ ਰੋਕਿਆ, ਇਸੇ ਤਰ੍ਹਾਂ ਭਗਤ ਜੱਲਣ ਦਾਸ ਜੀ ਨੇ ਆਪਣੀ ਬਾਣੀ ਰਚੀ ਆ ਤੇ ਬਾਣੀ ਦੇ ਵਿੱਚ ਹੀ ਉਹਨਾਂ ਨੇ ਸਾਨੂੰ ਹੁਕਮ ਕੀਤਾ, ਬਚਨ ਕੀਤਾ ਕਿ ਕਰਮਕਾਂਡ, ਪਖੰਡਵਾਦ, ਵਹਿਮ ਭਰਮ, ਅੰਧ ਵਿਸ਼ਵਾਸ ਇਹਨਾਂ ਵਿੱਚ ਨਾ ਪਾਓ ਤੇ ਉਸ ਪਰਮਾਤਮਾ ਦਾ ਨਾਮ ਜਪੋ। ਭਗਤ ਜੱਲਣ ਜੀ ਦੇ ਜੋ ਵਡੇਰੇ ਸਨ, ਇਹ ਪੱਟੀ ਦੇ ਲਾਗੇ ਪਿੰਡ ਦਦੇਹਰ ਪੈਂਦਾ, ਉੱਥੋਂ ਦੇ ਸਨ। ਸ਼ਾਮਾ ਜੀ, ਗੁਣੀਆ ਜੀ, ਘਣੀਆ ਜੀ, ਇਹ ਤਿੰਨੇ ਭਰਾ ਹੋਏ ਆ ਤੇ ਜਿਨ੍ਹਾਂ ਨੇ ਫਿਰ ਕਿਸੇ ਕਾਰਨ ਉੱਥੋਂ ਉੱਠ ਕੇ ਆ ਗਏ। ਜਦੋਂ ਉੱਠ ਕੇ ਆ ਗਏ ਤੇ ਇਹਨਾਂ ਨੇ ਵੱਖ-ਵੱਖ ਪਿੰਡ ਵਸਾਏ। ਸ਼ਾਮੇ ਨੇ ਨੌਸ਼ਹਿਰਾ ਤੇ ਗੁਣੀਏ ਨੇ Padana ਤੇ ਘਣੀਏ ਨੇ ਪਿੰਡ ਘਣੀਏ ਕੇ, ਜਿਨ੍ਹਾਂ ਦੇ ਵਿੱਚੋਂ ਦੋ ਪਿੰਡ ਪਾਕਿਸਤਾਨ ਦੇ ਵਿੱਚ ਆ ਤੇ ਇੱਕ ਪਿੰਡ ਹਿੰਦੁਸਤਾਨ ਦੇ ਵਿੱਚ, ਭਾਰਤ ਵਿੱਚ ਸਥਿਤ ਆ। ਭਗਤ ਜੱਲਣ ਦਾਸ ਜੀ ਦਾ ਜਨਮ ਪਿੰਡ ਘਣੀਏ ਕੇ ਦੇ ਵਿੱਚ ਹੋਇਆ। ਜਦੋਂ ਭਗਤ ਜੱਲਣ ਦਾਸ ਜਨਮ ਹੋਇਆ ਤੇ ਕੁਝ ਸਮਾਂ ਉੱਥੇ ਇਹਨਾਂ ਬਤੀਤ ਕੀਤਾ, ਆਪਣੀ ਜ਼ਿੰਦਗੀ ਦੇ 15-20 ਸਾਲ ਬਤੀਤ ਕੀਤੇ। ਫਿਰ ਇਹ ਉੱਠ ਕੇ ਪਿੰਡ ਘਣੀਏ ਕੇ ਦੇ ਵਿੱਚੋਂ ਇਹਨਾਂ ਦਾ ਵਿਆਹ ਹੋ ਗਿਆ। ਵਿਆਹ ਤੋਂ ਉਪਰੰਤ ਕੁਝ ਸਮਾਂ ਰਹੇ ਆਪਣੇ ਪਿੰਡ ਘਣੀਏ ਕੇ ਦੇ ਵਿੱਚ ਤੇ ਪਿੰਡ ਨੌਸ਼ਹਿਰੇ ਢਾਲੇ ਦੇ ਵਿੱਚ ਪਹੁੰਚੇ। ਇੱਥੇ ਬਹੁਤ ਸਾਰੀ ਜ਼ਮੀਨ ਬੇਆਬਾਦ ਪਈ ਹੋਈ ਸੀ ਤੇ ਇਹਨਾਂ ਨੇ ਆਪਣਾ ਆ ਕੇ ਡੇਰਾ ਲਾ ਲਿਆ। ਤੇ ਜਦੋਂ ਭਗਤ ਜੱਲਣ ਦਾਸ ਜੀ ਇਸ ਨਗਰ ਦੇ ਵਿੱਚ ਰਹਿ ਰਹੇ ਤੇ ਜੋ ਵੀ ਇੱਥੇ ਕੋਈ ਮੁਸਾਫਰ, ਕੋਈ ਰਾਹੀ ਆਉਂਦਾ ਜਾਂਦਾ, ਉਹਨਾਂ ਦੇ ਜਲ ਪਾਣੀ ਦੀ, ਪ੍ਰਸ਼ਾਦੇ ਪਾਣੀ ਦੀ ਸੇਵਾ ਕਰਦੇ ਤੇ ਰਾਮ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੋੜਦੇ ਤੇ ਹੌਲੀ ਹੌਲੀ ਇਹਨਾਂ ਦੀ ਪ੍ਰਸਿੱਧੀ ਇਸ ਇਲਾਕੇ ਦੇ ਵਿੱਚ ਹੋ ਗਈ ਤੇ ਇਲਾਕੇ ਦੀਆਂ ਸੰਗਤਾਂ, ਨਗਰ ਦੀਆਂ ਸੰਗਤਾਂ ਨਤਮਸਤਕ ਹੋਣ ਵਾਸਤੇ ਭਗਤ ਜੱਲਣ ਦਾਸ ਜੀ ਦੇ ਸਥਾਨ ਤੇ ਪਹੁੰਚਦੀਆਂ ਰਹਿੰਦੀਆਂ ਸਨ। ਤੇ ਇਹੋ ਹੀ ਲੋਕਾਈ ਨੂੰ ਉਪਦੇਸ਼ ਦਿੰਦੇ ਕਿ ਪਰਮਾਤਮਾ ਦਾ ਨਾਮ ਜਪੋ, ਉਸ ਪਰਮਾਤਮਾ ਦਾ ਸਿਮਰਨ ਕਰੋ। ਭਗਤ ਜੀ ਦਾ ਜਨਮ 1586 ਈਸਵੀ ਨੂੰ ਪਾਕਿਸਤਾਨ ਦੇ ਵਿੱਚ ਜ਼ਿਲ੍ਹਾ ਲਾਹੌਰ, ਪਿੰਡ ਘਣੀਏਕੇ ਦੇ ਵਿੱਚ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਖੈਰੋ ਜੀ, ਜੋ ਕਿ ਪਿੰਡ ਦੇ ਨੰਬਰਦਾਰ ਸਨ। ਇਹਨਾਂ ਦੇ ਦੋ ਪੁੱਤਰ ਹੋਏ ਆ, ਬਾਬਾ ਕਾਂਸ਼ੀ ਜੀ, ਬਾਬਾ ਬਾਂਸ਼ੀ ਜੀ। ਇਹਨਾਂ ਦੇ ਭਰਾ ਦਾ ਨਾਮ ਬਾਬਾ ਗੋਲਾ ਜੀ ਤੇ ਪਤਨੀ ਦਾ ਨਾਮ ਸੀ ਮਾਈ ਰਾਮਕੀ ਜੀ। ਤੇ ਜਿਸ ਤਰ੍ਹਾਂ ਲੋਕਾਈ ਨੂੰ ਭਗਤ ਜੀ ਨੇ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੋੜਿਆ ਤੇ ਆਪਣੇ ਪਰਿਵਾਰ ਨੂੰ ਹੁਕਮ ਕੀਤਾ ਕਿ ਉਸ ਪਰਮਾਤਮਾ ਦਾ, ਉਸ ਰੱਬ ਦਾ ਨਾਮ ਜਪੋ, ਤੇ ਉਹ ਵੀ ਕਰਨੀ ਦੇ ਮਾਲਕ ਸਨ। ਜੋ ਵੀ ਉਹਨਾਂ ਦੇ ਮੂੰਹ ਤੋਂ ਬਚਨ ਨਿਕਲਦਾ ਤੇ ਬਚਨ ਸੱਚ ਹੁੰਦਾ। ਤੇ ਭਗਤ ਜੀ ਦੇ ਸਥਾਨ ਤੇ ਹੁਣ 13 ਤੇ 14 ਅਪ੍ਰੈਲ ਨੂੰ ਵਿਸਾਖੀ ਦਾ ਮੇਲਾ ਮਨਾਇਆ ਜਾਂਦਾ ਹਰ ਸਾਲ। 14 ਭਾਦਰੋਂ ਨੂੰ ਜੋਤੀ ਜੋਤ ਦਾ ਦਿਹਾੜਾ ਮਨਾਇਆ ਜਾਂਦਾ ਵਾ ਤੇ ਸੰਗਰਾਂਦ ਦਾ ਦਿਹਾੜਾ, ਮੱਸਿਆ ਦਾ ਦਿਹਾੜਾ ਤੇ ਐਤਵਾਰ ਵਾਲੇ ਦਿਨ ਸੰਗਤਾਂ ਨਤਮਸਤਕ ਹੋਣ ਵਾਸਤੇ ਪਹੁੰਚਦੀਆਂ ਵਾ। ਬੜੀ ਭਗਤ ਜੀ ਦੀ ਕਿਰਪਾ ਵਾ। ਇੱਕ ਵਾਰ ਭਗਤ ਜੱਲਣ ਦਾਸ ਜੀ ਦੇ ਕੋਲ ਕੋਈ ਬੀਬੀ ਪਹੁੰਚੀ। ਉਸ ਬੀਬੀ ਦਾ ਪਤੀ ਚੜ੍ਹਾਈ ਕਰ ਗਿਆ ਸੀ ਤੇ ਉਸ ਨੂੰ ਉਹ ਇਸ ਮੁਸੀਬਤ ਦੇ ਵਿੱਚ ਸੀ ਕਿ ਜਿਹੜੀ ਮੇਰੀ ਜ਼ਿੰਦਗੀ ਰਹਿ ਗਈ ਆ ਪਤੀ ਤੋਂ ਬਗੈਰ, ਮੈਂ ਕਿਸ ਤਰ੍ਹਾਂ ਗੁਜ਼ਾਰਨੀ ਆ। ਭਗਤ ਜੀ ਦੀ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਪ੍ਰਸਿੱਧੀ ਸੀ। ਕਿਸੇ ਨੇ ਉਹਨੂੰ ਆਖਿਆ ਕਿ ਨੌਸ਼ਹਿਰੇ ਦੇ ਵਿੱਚ ਭਗਤ ਜੱਲਣ ਰਹਿੰਦਾ, ਤੁਸੀਂ ਉਹਨਾਂ ਦੇ ਕੋਲ ਜਾਓ ਤੇ ਤੁਹਾਨੂੰ ਅਗਲਾ ਰਸਤਾ ਉਹ ਦੱਸਣਗੇ ਕਿ ਕਿਸ ਤਰ੍ਹਾਂ ਬਤੀਤ ਕਰਨਾ। ਫਿਰ ਉਹ ਬੀਬੀ ਭਗਤ ਜੀ ਦੇ ਕੋਲ ਆਈ ਤੇ ਉਸ ਨੇ ਆਪਣੇ ਤਨ ਤੇ ਬਹੁਤ ਸਾਰੇ ਗਹਿਣੇ ਤੇ ਨਾਲ ਬਹੁਤ ਸਾਰੇ ਪਦਾਰਥ ਖਾਣ ਪੀਣ ਵਾਲੇ ਆਪਣੇ ਨਾਲ ਲੈ ਕੇ ਆਈ ਤੇ ਭਗਤ ਜੱਲਣ ਦਾਸ ਜੀ ਨੂੰ ਕਹਿੰਦੀ ਕਿ ਭਗਤ ਜੀ, ਕਿ ਮੇਰੇ ਵੱਲ ਵੀ ਤੁਸੀਂ ਧਿਆਨ ਦਿਓ। ਭਗਤ ਜੀ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਜੁੜੇ ਹੋਏ ਸਨ, ਸਿਮਰਨ ਦੇ ਵਿੱਚ ਜੁੜੇ ਹੋਏ ਸਨ। ਦੋ ਤਿੰਨ ਵਾਰੀ ਉਸ ਔਰਤ ਨੇ ਆਖਿਆ, "ਭਗਤ ਜੀ, ਮੇਰੇ ਵੱਲ ਵੀ ਧਿਆਨ ਦਿਓ।" ਤੇ ਫਿਰ ਉਸ ਨੇ ਬੇਨਤੀ ਕੀਤੀ ਕਿ ਮੇਰਾ ਇਸ ਤਰ੍ਹਾਂ ਪਤੀ ਚੜ੍ਹਾਈ ਕਰ ਗਿਆ ਵਾ, ਤੇ ਜਿਹੜੇ ਮੈਂ ਜ਼ਿੰਦਗੀ ਦੇ ਆਪਣੇ ਕੁਝ 30-40 ਸਾਲ, ਜਿੰਨੀ ਮੈਨੂੰ ਅਕਾਲ ਪੁਰਖ ਨੇ ਉਮਰ ਬਖਸ਼ਿਸ਼ ਕੀਤੀ ਆ, ਬਤੀਤ ਕਰਨੀ ਆ, ਉਹ ਮੈਂ ਕਿਸ ਤਰ੍ਹਾਂ ਬਤੀਤ ਕਰਨੀ ਆ। ਤੇ ਭਗਤ ਜੀ ਨੇ ਉਸ ਨੂੰ ਹੁਕਮ ਕੀਤਾ ਕਿ ਬੀਬਾ, ਕਿ ਜੇ ਤੂੰ ਸਾਦਾ ਰਹੇਂਗੀ, ਸਾਦਾ ਖਾਏਂਗੀ, ਸਾਦਾ ਪਹਿਨੇਂਗੀ, ਤਾਂ ਫਿਰ ਤੇਰੀ ਜਿਹੜੀ ਜ਼ਿੰਦਗੀ ਆ, ਬਹੁਤ ਵਧੀਆ ਸੁਖਾਲੇ ਤਰੀਕੇ ਦੇ ਨਾਲ ਬਤੀਤ ਹੋ ਜਾਵੇਗੀ। ਤੇ ਭਗਤ ਜੀ ਨੇ ਬਚਨ ਕੀਤਾ, ਕਹਿੰਦੇ ਕਿ ਖਾਵੇਂ ਦੁੱਧ ਤੇ ਮਲਾਈਆਂ, ਪਹਿਨੇ ਮਖਮਲ ਦੇ ਪੱਟ, ਉੱਥੇ ਕੀ ਕਰੂਗਾ ਜੱਲਣ ਜੱਟ। ਇਹ ਬਚਨ ਕੀਤਾ। ਕਹਿੰਦੇ ਕਿ ਜੇ ਤੂੰ ਦੁੱਧ ਮਲਾਈਆਂ ਖਾਵੇਂਗੀ, ਗਿਰੀ ਛੁਹਾਰੇ ਖਾਏਂਗੀ ਤੇ ਹੋਰ ਤੂੰ ਵਧੀਆ ਵਧੀਆ ਕੱਪੜੇ ਪਹਿਨੇਂਗੀ ਆਪਣੇ ਸਰੀਰ ਤੇ, ਤੇ ਫਿਰ ਤੇਰੀ ਜੀ ਜ਼ਿੰਦਗੀ ਆ ਮੁਸ਼ਕਲ ਬਤੀਤ ਹੋਊਗੀ। ਜੇ ਤੂੰ ਹੋ ਕੇ ਸਾਦਾ ਖਾਵੇਂਗੀ, ਸਾਦਾ ਪਹਿਨੇਂਗੀ, ਪਰਮਾਤਮਾ ਦੇ ਨਾਮ ਦੇ ਨਾਲ ਜੁੜੇਂਗੀ, ਤਾਂ ਫਿਰ ਤੇਰੀ ਜ਼ਿੰਦਗੀ ਸੌਖੀ ਬਤੀਤ ਹੋਵੇਗੀ। ਇਹ ਉਸ ਨੇ ਬਚਨ ਕੀਤਾ। ਫਿਰ ਉਸ ਨੇ ਇਹ ਬਚਨ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਇਆ, ਉਸ ਦਾ ਜੀਵਨ ਭਾਵ ਕਿ ਸੌਖਾ ਹੋ ਗਿਆ। ਫਿਰ ਅਕਸਰ ਹੀ ਭਗਤ ਜੀ ਦੇ ਸਥਾਨ ਤੇ ਹੋਰ ਵੀ ਸੰਗਤਾਂ ਨਤਮਸਤਕ ਹੋਣ ਵਾਸਤੇ ਪਹੁੰਚਦੀਆਂ ਸਨ। ਭਗਤ ਜੀ ਨੇ ਬਹੁਤ ਸਾਰੀ ਆਪਣੀ ਬਾਣੀ ਵੀ ਰਚੀ। ਭਗਤ ਜੀ ਦੀ ਇੱਕ ਬਾਣੀ ਦਾ ਬਚਨ ਆ ਮਾਇਆ ਮਾਇਆ ਸਭ ਕੋ ਕਹੇ, ਮਾਇਆ ਸਕਲ ਸਰੀਰ, ਇਸ ਮਾਇਆ ਮੈਂ ਜੋ ਰਾਮ ਜਪਤ ਸੋ ਜਲਨ ਕੇ ਗੁਰ ਪੀਰ। ਜੱਲਣ ਜੀ ਕਹਿੰਦੇ ਨੇ ਕਿ ਮਾਇਆ ਮਾਇਆ ਸਭ ਲੋਕ ਕਹਿੰਦੇ ਆ, ਇਹ ਸਰੀਰ ਵੀ ਸਾਡਾ ਮਾਇਆ ਵਾ। ਇਸ ਮਾਇਆ ਦੇ ਜਿਹੜਾ ਪਰਮਾਤਮਾ ਦਾ ਨਾਮ ਜਪਦਾ ਵਾ, ਉਹ ਜੱਲਣ ਦੇ ਗੁਰੂ ਆ ਤੇ ਉਹ ਜੱਲਣ ਦੇ ਪੀਰ ਆ। ਅੱਗੇ ਜੱਲਣ ਜੀ ਦੀ ਬਾਣੀ ਦਾ ਇੱਕ ਹੋਰ ਬਚਨ ਆ, ਸੰਸਾਰ ਨਾ ਉਪਦੇਸੀਏ, ਸਿਮਰਨ ਕਹੀਏ ਰਾਮ ਦਾ। ਜੱਲਣ ਜੀ ਕਹਿੰਦੇ ਨੇ ਕਿ ਸੰਸਾਰ ਨੂੰ ਜ਼ਿਆਦਾ ਉਪਦੇਸ਼ ਨਹੀਂ ਦੇਣਾ ਚਾਹੀਦਾ, ਜਿਹੜਾ ਸਮਝੇ ਉਹਨੂੰ ਸਮਝਾਓ, ਨਹੀਂ ਤਾਂ ਫਿਰ ਉਸ ਪਰਮਾਤਮਾ ਦੇ ਨਾਮ ਦੇ ਨਾਲ ਸਾਨੂੰ ਜੁੜੇ ਰਹਿਣਾ ਚਾਹੀਦਾ ਵਾ। ਇਸ ਤਰ੍ਹਾਂ ਬਹੁਤ ਸਾਰੀ ਜੱਲਣ ਜੀ ਨੇ ਬਾਣੀ ਰਚੀ ਆ। ਜੱਲਣ ਜੀ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਅਤੇ ਸ਼ਾਹਜਹਾਨ ਬਾਦਸ਼ਾਹ, ਉਹਨਾਂ ਦੇ ਵੇਲੇ ਭਗਤ ਜੱਲਣ ਦਾਸ ਜੀ ਹੋਏ ਆ, ਸਮਕਾਲੀ ਹੋਏ ਆ ਉਹਨਾਂ ਦੇ ਸਮੇਂ।
ਸਮਕਾਲੀ।
ਤੇ
ਹਾਂਜੀ ਹਾਂਜੀ।
ਭਗਤ ਜੱਲਣ ਦਾਸ ਜੀ ਅਕਸਰ ਹੀ ਪਿੰਡ ਪਢਾਣੇ, ਪਿੰਡ ਘਣੀਏ ਕੇ, ਜੋ ਕਿ ਪਾਕਿਸਤਾਨ ਦੇ ਵਿੱਚ, ਬਲਕਿ ਇਹਨਾਂ ਦਾ ਜਾਣ ਉੱਧਰ, ਇੱਧਰ ਆਉਣਾ ਜਾਣਾ, ਉੱਧਰ ਆਉਣਾ ਜਾਣਾ ਇਹਨਾਂ ਦਾ ਬਣਿਆ ਰਹਿੰਦਾ ਹੋਇਆ ਸੀ। ਅਕਸਰ ਹੀ ਆਉਂਦੇ ਜਾਂਦੇ ਰਹਿੰਦੇ ਸਨ ਜੱਲਣ ਜੀ ਭਗਤ ਜੀ।
ਅੱਛਾ ਖਾਲਸਾ ਜੀ, ਕਹਿੰਦੇ ਗੁਰਦੁਆਰਾ ਸਾਹਿਬ ਦਰਸ਼ਨ ਹੁੰਦੇ ਆ, ਜਿਹੜਾ ਛੇਵੀਂ ਪਾਤਸ਼ਾਹੀ ਗੁਰਦੁਆਰਾ ਪਿੰਡ ਪਢਾਣਾ ਵਾ?
ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ, ਹਾਂਜੀ, ਜਦੋਂ ਲਾਹੌਰ ਨੂੰ ਜਾਂਦੇ ਸਨ ਤੇ ਛੇਹਰਟੇ ਤੋਂ ਸਾਡੇ ਕਥਾਵਾਚਕ ਜਾਂ ਸਾਡੇ ਸੂਝਵਾਨ ਸੱਜਣ ਦੱਸਦੇ ਆ ਕਿ ਇਹੀ ਰਸਤਾ ਹੁੰਦਾ ਸੀ, ਹੋਰ ਵੀ ਰਸਤੇ ਹੋਣਗੇ, ਪਰ ਕਹਿੰਦੇ ਕਿ ਇਸ ਰਸਤੇ ਥਾਣੀ ਵੀ ਜਾਂਦੇ ਹੁੰਦੇ ਸੀ।
ਗੁਰਦੁਆਰਾ ਸਾਹਿਬ ਇੱਥੋਂ ਹੀ ਅਸੀਂ ਵੇਖ ਸਕਦੇ ਹਾਂ।
ਇਹ ਪਿੰਡ ਪਢਾਣਾ ਵਾ। ਹਾਂਜੀ। ਤੇ ਪਢਾਣੇ ਵਿੱਚ ਭਗਤ ਜੱਲਣ ਦਾਸ ਜੀ ਤੇ ਗੁਰੂ ਹਰਗੋਬਿੰਦ ਮਹਾਰਾਜ ਜੀ ਇੱਕ ਦੂਸਰੇ ਨੂੰ ਮਿਲਦੇ ਰਹਿੰਦੇ ਸਨ। ਤੇ ਸਾਹਮਣੇ ਉਹ ਟੈਂਚੀ ਬਣੀ ਆ। ਹਾਂਜੀ। ਤੇ ਟੈਂਚੀ ਦੇ ਨਜ਼ਦੀਕ ਹੀ ਗੁਰਦੁਆਰਾ ਦਿਸ ਰਿਹਾ।
ਬਿਲਕੁਲ ਔਰ ਜੀ ਕਰੋ, ਉੱਧਰ ਕਰੋ ਜ਼ੂਮ। ਉਹ ਟੈਂਕੀ ਦੇ ਲਾਗੇ ਦਿਖ ਰਿਹਾ ਗੁਰਦੁਆਰਾ ਸਾਹਿਬ ਜੀ।
ਹਾਂਜੀ।
ਇਹ ਮਹਾਰਾਜ ਪ੍ਰਕਾਸ਼ ਨਹੀਂ ਹੈਗਾ, ਪਰ ਬਿਲਡਿੰਗ ਹੈ।
ਗੁਰਦੁਆਰੇ ਦੇ ਵਿੱਚ ਉਧਰ ਦੇ ਜਿਹੜੇ ਭਾਵ ਕਿ ਸੰਗਤ ਆ ਸਾਡੇ ਸਤਿਕਾਰਯੋਗ, ਉਹ ਕਹਿੰਦੇ ਕਿ ਸਾਲ ਦੇ ਜਦੋਂ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੁੰਦਾ ਵਾ, ਉਦੋਂ ਉੱਥੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਕੀਤਾ ਜਾਂਦਾ ਵਾ ਤੇ ਅੱਗੋਂ ਪਿੱਛੋਂ ਉਹਨਾਂ ਵੀ ਬਹੁਤ ਜ਼ਿਆਦਾ ਸਫਾਈ ਰੱਖੀ ਹੋਈ ਹੈ, ਜਿਹੜੇ ਸਾਡੇ ਵੀਰ ਸੱਜਣ ਉੱਧਰ ਰਹਿੰਦੇ ਆ।
ਇਹ ਭਲਾ ਕਿਹੜਾ ਪੈਂਦਾ ਵਾ, ਇਹ ਜ਼ਿਲ੍ਹਾ ਜੁਲ੍ਹਾ ਕਿਹੜਾ ਪੈਂਦਾ ਭਲਾ?
ਇਹ ਪਿੰਡ ਪਢਾਣਾ ਵਾ ਤੇ ਲਾਹੌਰ ਹੀ ਦੱਸਦੇ ਆ।
ਲਾਹੌਰ, ਹਾਂ, ਲਾਹੌਰ ਦੇ ਲਾਗੇ ਆ। ਲਾਹੌਰ ਉੱਥੋਂ ਬਹੁਤ ਦੂਰ ਨਹੀਂ ਆ, ਲਾਹੌਰ ਇੱਥੇ ਲਾਗੇ ਹੀ ਆ।
ਅੰਮ੍ਰਿਤਸਰ ਜਿੰਨਾ ਹੀ ਆ, 35 ਕੁ ਕਿਲੋਮੀਟਰ ਦੱਸਦੇ ਆ।
20, ਹਾਂ, ਲਾਹੌਰ, 30-35 ਕਿਲੋਮੀਟਰ ਦੀ ਰੇਂਜ ਵਿੱਚ ਆ ਲਾਹੌਰ ਤੋਂ।
ਹਾਂਜੀ।
ਠੀਕ ਆ ਜੀ ਖਾਲਸਾ ਜੀ, ਤੁਹਾਡਾ ਧੰਨਵਾਦ ਜੀ, ਟਾਈਮ ਦਿੱਤਾ ਤੁਸੀਂ।
ਵਾਹਿਗੁਰੂ ਖਾਲਸਾ, ਫਤਿਹ।
ਵਾਹਿਗੁਰੂ ਖਾਲਸਾ ਫਤਿਹ ਜੀ। ਲਓ ਜੀ, ਵੀਡੀਓ ਆਪਾਂ ਕਰਨ ਲੱਗੇ ਸਮਾਪਤ ਤੇ ਤੁਹਾਨੂੰ ਇੱਕ ਵਾਰੀ ਫੇਰ ਮੈਂ ਵਿਖਾਉਣ ਲੱਗਾ ਵਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਾਉਣ ਲੱਗਾ ਜੀ, ਗੁਰਦੁਆਰਾ ਸਾਹਿਬ ਦੇ ਟੈਂਕੀ ਵਿਖਾਉਣ ਲੱਗਾ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਆਹ ਜੀ ਗੁਰਦੁਆਰਾ ਸਾਹਿਬ, ਜਿੱਥੇ ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ ਹੋਣਾ, ਤੁਸੀਂ ਕਲਿੱਪ ਵੇਖ ਲਿਆ ਵਾ। ਤੇ ਇੱਕ ਉਹ ਜਿਹੜੀ ਬੀਬੀ ਸੀ ਜਿਹੜੀ ਉੱਥੇ ਪਾਕਿਸਤਾਨ ਦੀ ਸੀ, ਪੰਜਾਬੀ ਸੁਣਨ ਬੋਲਣ ਦੀ ਇੱਛੁਕ ਭਾਈ ਸਾਹਿਬ ਦੇ ਨਾਲ ਹੀ, ਉਹ ਤੁਸੀਂ ਦਰਸ਼ਨ ਕੀਤੇ ਆ ਪਹਿਲਾਂ ਵੀਡੀਓ 'ਚ ਇਸ ਗੁਰਦੁਆਰਾ ਸਾਹਿਬ ਦੇ। ਇਸ ਜਗ੍ਹਾ ਤੋਂ ਤੁਸੀਂ ਦਰਸ਼ਨ ਕੀਤੇ ਸੀ ਇਸ ਗੁਰਦੁਆਰਾ ਸਾਹਿਬ ਦੇ, ਇਸ ਗੁਰਦੁਆਰਾ ਸਾਹਿਬ ਦੇ। ਤੇ ਹੁਣ ਤੁਸੀਂ ਤਾਂ ਤੁਹਾਨੂੰ ਉਹ ਦਰਸ਼ਨ ਕਰਾਏ ਆ। ਲਓ ਜੀ, ਆਪਾਂ ਤੁਹਾਨੂੰ ਦਰਸ਼ਨ ਕਰਾਏ ਆ ਜੀ ਦੋ ਗੁਰਦੁਆਰਾ ਸਾਹਿਬ ਦੇ, ਪਿੰਡ ਨੌਸ਼ਹਿਰਾ ਢਾਲਾ ਤੇ ਪਿੰਡ ਆਪਣਾ کیہڑا پنڈ سی؟ پڈھانا۔ پڈھانا۔ پڈھانا پنڈ۔ پڈھانا پنڈ پاکستان رہ گیا وا۔ آہ ویکھو، جیہڑی اپنی لائن آف کنٹرول اے، بالکل لاگے آ۔ تے باقی ایریا اگلی لائن آف کنٹرول پاکستان دی وچ زیرو ایریا وا۔ تے سامنے گردوارہ صاحب دے درشن بڑے سوہنے ہو رہے آ۔ جی کردا وا وی اڈ کے چھال ماریے تے فیر اسیں ایہہ پنڈ اکٹھے ہوندے سی، نوشہرہ ڈھالا تے ਪਿੰਡ ਪਧਾਣਾ۔ تے وچ آہ تار لگ گئی آ، تار نے وچھوڑے پا تے آ ساڈے وچ وی تے گردوارہ صاحب وچ وی، زمیناں وچ وی۔ پر میں ویکھن ڈیا پنچھی، ایتھے کاں بیٹھے، چڑیاں بیٹھیاں سی، کدی اودھر نوں چل جاندے آ۔ اوہ اوہناں واسطے کوئی بارڈر نہیں آ۔ اوہناں واسطے امریکہ وی سیم آ، اوہناں واسطے بھارت وی، پاکستان وی سیم آ۔ ساڈے واسطے ونڈیاں پے گئیاں وا، بھاویں ساڈے خون لال ای آ دوواں دے۔ تے ہن آپاں ویڈیو نوں کرن لگے آں سماپتی۔ مینوں آس ہے وی تہانوں ویڈیو پسند آئے گی۔ جے اپرالا چنگا لگے چینل نوں سبسکرائب کریو تے کمنٹ وچ واہگرو ضرور لکھیو۔ اپنا کوئی وی تجربہ، تہانوں ہور کوئی جانکاری ہووے ایہہ پنڈ دی یا اوہ پنڈ دی، کوئی پاکستان پاسوں وی ویڈیو ویکھ رہیا وا تے اپنا کمنٹ ضرور کر کے جانکاری شیئر کریو ضرور۔ مینوں وی پتا لگا وی لاہور ایتھوں لاگے آ۔ پہلاں تہانوں پنڈ وکھالیا سی، جیہڑا پنڈ مہدی پور سی، اوہدے نال قصور جیہڑا سی پاکستان دا، اوہ وی میں چنگی طرح ویکھ کے آیا واں۔ اوتھے حالانکہ ویڈیو بناؤنی الاؤ نہیں سی، تے ایہہ چلو اسیں ویڈیو بنائی آ تے ویڈیو دی سماپتی اے۔ ساریاں نوں واہگرو جی کا خالصہ، واہگرو جی کی فتح جی۔